ਵੇਖੋ ਜੀ, ਇਹ ਅੱਜ ਕੱਲੇ ਰਈਏ ਦੀ ਜਿੱਤ ਨਹੀਂ, ਸਾਰੀ Congress ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਆ ਤੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਵਾ। ਵਿਸ਼ੇਸ਼ ਕਰਕੇ ਸਾਰੇ ਪੱਤਰਕਾਰ, ਤੁਹਾਡੇ ਸਾਰੇ ਭਰਾਵਾਂ ਦਾ, 2 ਦਿਨ ਤੋਂ ਸਾਡੇ, ਤੁਸੀਂ ਉਦੋਂ ਵੀ ਸਾਡੇ ਨਾਲ ਰਹੇ ਸਾਰਾ ਦਿਨ, ਅੱਜ ਵੀ ਸਾਡੇ ਨਾਲ ਆ। ਤੁਹਾਡਾ ਬਹੁਤ ਵੱਡਾ ਸਹਿਯੋਗ ਆ। ਤੁਹਾਡੇ ਸਹਿਯੋਗ ਨਾਲ ਹੀ, ਭਲਾਈਪੁਰ ਸਾਹਿਬ Mla ਸਾਹਿਬ ਦੇ ਸਹਿਯੋਗ ਨਾਲ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਆ ਤੇ ਲੋਕਾਂ ਦੀ
ਪਿਛਲੇ ਲੰਮੇ ਸਮੇਂ ਤੋਂ ਕਾਫੀ ਜਿਹੜੀ ਕਾਰਜਗੁਜ਼ਾਰੀ ਜਿਹੜੀ ਰੁਕੀ ਹੋਈ ਸੀ।
ਬਿਲਕੁਲ ਜੀ, ਕੋਈ 6 ਮਹੀਨਿਆਂ ਤੋਂ ਕੋਈ ਵੀ ਰਈਏ ਦਾ ਕੰਮ ਨਹੀਂ ਹੋ ਰਿਹਾ। ਅਸੀਂ ਇਹ ਵਾਅਦਾ ਕਰਦੇ ਹਾਂ ਰਈਏ ਨਿਵਾਸੀਆਂ ਲਈ ਕਿ ਅਸੀਂ ਇਮਾਨਦਾਰੀ ਨਾਲ ਸਾਰੇ ਇਕੱਠੇ ਹੋ ਕੇ ਬਾਕੀਆਂ ਨੂੰ ਵੀ, ਜਿਹੜੇ ਨਹੀਂ ਆਏ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ ਤੇ ਰਈਏ ਦੇ ਰੁਕੇ ਹੋਏ ਸਾਰੇ ਕੰਮ ਕਰਾਵਾਂਗੇ।
ਪਹਿਲੋਂ ਤੇ ਮੈਂ ਅੱਜ ਹਲਕਾ ਨਿਵਾਸੀਆਂ ਨੂੰ, Rayya ਨਿਵਾਸੀਆਂ ਨੂੰ, ਐਮਸੀ ਸਾਹਿਬਾਨਾਂ ਨੂੰ ਤੇ ਪੱਤਰਕਾਰ ਸਾਹਿਬਾਨਾਂ ਨੂੰ ਵਧਾਈ ਦਿੰਦਾ ਕਿ ਬੜੀ ਵੱਡੀ ਗੱਲ ਆ ਕਿ Congress ਪਾਰਟੀ ਦਾ ਸਾਡਾ ਜਿਹੜਾ ਪ੍ਰਧਾਨ ਬਣਿਆ Robin maan ਜੀ, ਜਿਹੜਾ ਬਹੁਤ ਇਮਾਨਦਾਰ ਤੇ ਵਧੀਆ ਪਰਿਵਾਰ ਨਾਲ ਸੰਬੰਧ ਰੱਖਦਾ, ਤਿੰਨ ਵਾਰੀ ਐਮਸੀ ਰਿਹਾ ਔਰ ਇਹਨਾਂ ਦਾ ਡੈਡੀ ਵੀ ਜਿਹੜਾ ਉਹ ਵਾਈਸ ਪ੍ਰਧਾਨ ਰਿਹਾ। ਔਰ ਸਰਦਾਰ ਜਗਦੀਪ ਸਿੰਘ ਜੀ ਬੈਠੇ ਨੇ, ਮੇਰਾ ਛੋਟਾ ਬੱਚਿਆਂ ਵਰਗਾ ਵੀਰ ਅਮਨਦੀਪ ਸਿੰਘ ਜੀ ਜੈਂਤੀਪੁਰ, ਪੱਪੂ ਜੈਂਤੀਪੁਰੀ ਦਾ ਬੇਟਾ, ਉਹ ਵੀ ਅੱਜ ਆਣ ਕੇ ਉਹਨੇ ਵੀ ਸਾਡੇ ਨਾਲ ਸਹਿਯੋਗ ਕੀਤਾ। ਉਹਨਾਂ ਦਾ ਮੈਂ ਧੰਨਵਾਦ ਕਰਦਾ, ਉਹਨਾਂ ਦੇ ਆਏ ਸਾਥੀਆਂ ਦਾ ਧੰਨਵਾਦ ਕਰਦਾ। ਤੇ ਮੈਂ ਇੱਕ ਵਿਸ਼ਵਾਸ ਦਿਵਾਉਣਾ ਵਾਂ ਕਿ ਜਿਹੜੇ ਆ ਸਾਡੇ ਐਮਸੀ ਸਾਹਿਬਾਨ ਨੇ ਔਰ ਸਾਡਾ ਪ੍ਰਧਾਨ ਸਾਹਿਬ ਆ, ਵਾਈਸ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਸਾਡੀ ਬੀਬਾ ਸਰਬਜੀਤ ਕੌਰ, ਇਹਨਾਂ ਸਾਰਿਆਂ ਨੂੰ ਮੈਂ ਵਧਾਈ ਵੀ ਦੇਣਾ ਤੇ ਨਾਲ ਨਾਲ ਇੱਕ ਹਦਾਇਤ ਕਰਦਾ ਕਿ ਜਿੱਦਾਂ ਤੁਸੀਂ ਅੱਜ ਇਕੱਠੇ ਹੋਏ ਹੋ ਰਲ ਕੇ, ਤੇ ਰਈਏ ਦੇ ਜਿਹੜੇ ਰਹਿੰਦੇ ਕੰਮ ਆ ਉਹਨੂੰ ਤਕੜੇ ਹੋ ਕੇ ਆਪਾਂ ਸਾਰਿਆਂ ਨੇ ਕਰਨਾ। ਮੈਂ ਦੁਬਾਰੇ ਸਾਰੇ Congress ਪਾਰਟੀ ਦੇ ਆਲਾ ਲੀਡਰਾਂ ਨੂੰ ਔਰ ਜਿੰਨੇ ਵੀ ਸਾਡਾ ਪ੍ਰਧਾਨ ਸਾਹਿਬ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਔਰ ਬਾਜਵਾ ਸਾਹਿਬ ਸਾਡੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਜੀ ਬਾਜਵਾ ਜੀ, ਮੈਂ ਸਾਰੀ Congress ਪਾਰਟੀ ਨੂੰ ਵੀ ਵਧਾਈ ਦਿੰਦਾ ਵਾਂ ਜਿਹੜਾ ਅੱਜ ਸਾਡਾ ਬੜਾ ਵੱਡੀ ਜਿੱਤ ਹੋਈ ਆ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਦੀਪ ਸਿੰਘ, ਐਕਸ ਐਮਸੀ। ਮੈਂ ਸਰਦਾਰ ਸੰਤੋਖ ਸਿੰਘ ਜੀ ਭਲਾਈਪੁਰ ਦੀ ਬੜੀ ਵੱਡੀ ਦੇਣ ਆ। ਜਿੱਥੇ ਸਾਡੇ ਕੌਂਸਲਰਾਂ ਦੀ ਦੇਣ ਆ, ਉੱਥੇ ਸਰਦਾਰ Santokh Singh bhalaipur ਦੀ ਵੀ ਦੇਣ ਆ, ਕਿਉਂਕਿ ਇਹ ਪਿਛਲੇ ਜਦੋਂ ਦੀ ਕਮੇਟੀ ਟੁੱਟੀ ਆ, ਉਦੋਂ ਦਾ ਹੀ ਇਕਜੁੱਟ ਰੱਖਣ ਵਾਸਤੇ ਪੂਰਾ ਜ਼ੋਰ ਲਾ ਰਹੇ ਆ। ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ, ਪਰ ਦੂਜੀ ਪਾਰਟੀ ਜਿਹੜੀ ਸੀ ਉਹਨਾਂ ਦਾ ਕੋਈ ਬੰਦਾ ਵੀ ਨਹੀਂ ਆਇਆ। ਉਹਨਾਂ ਕੋਲ ਚਾਰ ਐਮਸੀ ਸਿਰਫ, ਉਹ ਚਾਰੇ ਨਹੀਂ ਆਏ। ਇਸ ਕਰਕੇ ਸਾਡਾ ਬੜਾ ਹੀ ਵਧੀਆ ਤੇ ਬੜਾ ਚੰਗੇ ਮਾਹੌਲ ਦੇ ਵਿੱਚ Robin maan ਜੀ ਨੂੰ ਪ੍ਰਧਾਨ ਚੁਣਿਆ ਤੇ ਸਰਬਜੀਤ ਕੌਰ ਮੇਰੀ ਨੂੰਹ ਨੂੰ ਸੀਨੀਅਰ ਵਾਈਸ ਪ੍ਰਧਾਨ ਚੁਣਿਆ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, Rayya ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਸਾਡਾ ਸਾਥ ਦਿੱਤਾ, ਇਸੇ ਤਰ੍ਹਾਂ ਹੀ ਰਲ ਕੇ ਅਸੀਂ ਰਈਏ ਦੇ ਨੁਹਾਰ ਬਦਲਾਂਗੇ। ਜਿਹੜੇ ਕੰਮ ਪਿੱਛੇ ਰਹਿ ਗਏ ਆ, ਉਹ ਥੋੜੇ ਦਿਨਾਂ ਦੇ ਵਿੱਚ ਹੀ ਚਾਲੂ ਕਰਕੇ ਇਹਨੂੰ ਬੁਲੰਦੀਆਂ ਲੈ ਕੇ ਜਾਵਾਂ। ਤੇ ਅਸੀਂ ਇਕਜੁੱਟ ਵਾ, Congress ਪਾਰਟੀ ਇਕਜੁੱਟ ਆ ਸੰਤੋਖ ਸਿੰਘ ਭਲਾਈਪੁਰ ਦੇ ਰਹਿਨੁਮਾਈ ਦੇ ਵਿੱਚ, ਇੱਕ ਵੱਧ ਇੱਕ ਰਹੂਗੀ।